ਦੋਸਤੋ, ਦੁਨੀਆ ਦਾ ਹਰ ਇੱਕ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਨਾ ਕਿਸੇ ਇਮਤਿਹਾਨ ਵਿੱਚੋਂ ਦੀ ਜ਼ਰੂਰ ਲੰਘਦਾ ਹੈ। ਕਿਸੇ ਦੇ ਲਈ ਦੌਲਤ ਦਾ ਇਮਤਿਹਾਨ, ਕਿਸੇ ਦੇ ਲਈ ਸਬਰ ਦਾ ਇਮਤਿਹਾਨ ਤੇ ਕਿਸੇ ਦੇ ਲਈ ਨਿਆਂ ਦਾ ਇਮਤਿਹਾਨ। ਪਰ ਅਕਸਰ ਹੀ ਸਭ ਤੋਂ ਵੱਡਾ ਇਮਤਿਹਾਨ ਉਦੋਂ ਹੁੰਦਾ ਹੈ ਜਦੋਂ ਇੱਕ ਗਰੀਬ ਨੂੰ ਦੌਲਤ ਦਾ ਲਾਲਚ ਦਿੱਤਾ ਜਾਂਦਾ ਹੈ ਤੇ ਇੱਕ ਤਾਕਤਵਰ ਨੂੰ ਆਪਣੀ ਤਾਕਤ ਦਾ ਹੰਕਾਰ ਤੋੜਨ ਲਈ ਕਿਹਾ ਜਾਂਦਾ ਹੈ। ਇਹ ਕਹਾਣੀ ਇੱਕ ਅਜਿਹੇ ਹੀ ਨੌਜਵਾਨ ਦੀ ਹੈ ਜੋ ਆਪਣੀ ਕਲਾ ਦਾ ਨਹੀਂ ਬਲਕਿ ਆਪਣੇ ਕਿਰਦਾਰ ਦਾ ਇਮਤਿਹਾਨ ਦਿੰਦਾ। ਬਹੁਤ ਹੀ ਸਮਾਂ ਪੁਰਾਣੀ ਗੱਲ ਹੈ, ਇੱਕ ਮਹਾਨ ਰਾਜ ਵਿੱਚ ਜਿਸ ਦਾ ਨਾਮ ਵਿਜੇਗੜ੍ਹ ਸੀ, ਇੱਕ ਮਹਾਰਾਜਾ ਵਿਕਰਮ ਸਿੰਘ ਦਾ ਰਾਜ ਸੀ। ਮਹਾਰਾਜਾ ਵਿਕਰਮ ਬਹੁਤ ਹੀ ਧਨੀ ਤੇ ਸ਼ਕਤੀਸ਼ਾਲੀ ਸੀ, ਪਰ ਉਹਨਾਂ ਨੂੰ ਆਪਣੀ ਦੌਲਤ ਅਤੇ ਪ੍ਰਜਾ ਦੇ ਵਿੱਚ ਕੋਈ ਵੀ ਫਰਕ ਨਜ਼ਰ ਨਹੀਂ ਆਉਂਦਾ ਸੀ। ਉਹਨਾਂ ਦੇ ਲਈ ਤਾਂ ਬਸ ਦੌਲਤ ਹੀ ਸਭ ਕੁਝ ਸੀ ਅਤੇ ਉਹ ਮੰਨਦੇ ਸਨ ਕਿ ਦੁਨੀਆ ਦੇ ਵਿੱਚ ਹਰ ਚੀਜ਼ ਦੌਲਤ ਨਾਲ ਖਰੀਦੀ ਜਾ ਸਕਦੀ ਹੈ। ਉਹਨਾਂ ਦੀ ਪ੍ਰਜਾ ਉਹਨਾਂ ਤੋਂ ਡਰਦੀ ਸੀ, ਪਰ ਪਿਆਰ ਨਹੀਂ ਸੀ ਕਰਦੀ। ਤੇ ਇਸੇ ਹੀ ਰਾਜ ਵਿੱਚ ਇੱਕ ਨੌਜਵਾਨ ਮੂਰਤੀਕਾਰ ਰਹਿੰਦਾ ਸੀ ਜਿਸ ਦਾ ਨਾਮ ਅਰਜੁਨ ਸੀ। ਅਰਜੁਨ ਦੀ ਕਲਾ ਬਹੁਤ ਬੇਮਿਸਾਲ ਸੀ। ਉਹ ਬੇਜ਼ਬਾਨ ਪੱਥਰ ਦੇ ਵਿੱਚ ਵੀ ਜਾਨ ਪਾ ਦਿੰਦਾ ਸੀ। ਉਸ ਦੀਆਂ ਬਣਾਈਆਂ ਮੂਰਤੀਆਂ ਇੰਨੀਆਂ ਜੀਵਤ ਲੱਗਦੀਆਂ ਸੀ ਕਿ ਉਹਨਾਂ ਨੂੰ ਵੇਖ ਕੇ ਲੱਗਦਾ ਸੀ ਕਿ ਜਿਵੇਂ ਹੁਣੇ ਹੀ ਬੋਲ ਪੈਣਗੀਆਂ। ਪਰ ਅਰਜੁਨ ਬਹੁਤ ਗਰੀਬ ਸੀ। ਉਸਦੇ ਕੋਲ ਇੰਨੇ ਵੀ ਪੈਸੇ ਨਹੀਂ ਸਨ ਕਿ ਆਪਣੇ ਪਰਿਵਾਰ ਨੂੰ ਢਿੱਡ ਭਰ ਕੇ ਖਾਣਾ ਦੇ ਸਕੇ। ਉਹ ਅਕਸਰ ਹੀ ਆਪਣੀ ਪਤਨੀ ਅਤੇ ਬੱਚਿਆਂ ਨੂੰ ਵੇਖ ਕੇ ਦੁਖੀ ਹੁੰਦਾ ਰਹਿੰਦਾ ਤੇ ਮਨ ਹੀ ਮਨ ਵਿੱਚ ਸੋਚਦਾ ਕਿ ਇਹ ਕਿਹੋ ਜਿਹਾ ਨਿਆਂ ਹੈ। ਇੱਕ ਪਾਸੇ ਰਾਜੇ ਦੇ ਮਹਿਲ ਵਿੱਚ ਖਾਣੇ ਦੀਆਂ ਨਦੀਆਂ ਵਗਦੀਆਂ ਤੇ ਦੂਜੇ ਪਾਸੇ ਉਸਦੇ ਬੱਚੇ ਭੁੱਖ ਨਾਲ ਰੋਂਦੇ ਹਨ। ਇੱਕ ਦਿਨ ਮਹਾਰਾਜਾ ਵਿਕਰਮ ਨੇ ਪੂਰੇ ਰਾਜ ਵਿੱਚ ਐਲਾਨ ਕਰਵਾਇਆ। ਉਹਨਾਂ ਕਿਹਾ, ਜੋ ਵੀ ਕਾਰੀਗਰ ਸਭ ਤੋਂ ਸੁੰਦਰ ਅਤੇ ਕੀਮਤੀ ਮੂਰਤੀ ਬਣਾਵੇਗਾ, ਉਸ ਨੂੰ ਬੇਸ਼ੁਮਾਰ ਦੌਲਤ ਅਤੇ ਮਹਿਲ ਵਿੱਚ ਖਾਸ ਜਗ੍ਹਾ ਦਿੱਤੀ ਜਾਵੇਗੀ। ਇਹ ਸੁਣ ਕੇ ਅਰਜੁਨ ਦੀਆਂ ਅੱਖਾਂ ਵਿੱਚ ਉਮੀਦ ਜਾਗ ਉੱਠੀ। ਉਸਨੇ ਸੋਚਿਆ, ਸ਼ਾਇਦ ਮੇਰੇ ਲਈ ਇਹ ਨਿਆਂ ਦਾ ਮੌਕਾ ਹੈ, ਸ਼ਾਇਦ ਇਹ ਮੇਰੀ ਗਰੀਬੀ ਤੋਂ ਬਾਹਰ ਨਿਕਲਣ ਦਾ ਰਸਤਾ ਹੋਵੇ। ਤੇ ਇਹ ਸੋਚ ਕੇ ਉਹ ਪੂਰੇ ਦਿਲ ਨਾਲ ਆਪਣੇ ਕੰਮ ਦੇ ਵਿੱਚ ਲੱਗ ਗਿਆ। ਉਸਨੇ ਤੈਅ ਕੀਤਾ ਕਿ ਉਹ ਅਜਿਹੀ ਮੂਰਤੀ ਬਣਾਵੇਗਾ ਜੋ ਰਾਜੇ ਦੀ ਦੌਲਤ ਨੂੰ ਨਹੀਂ ਬਲਕਿ ਸੱਚਾਈ ਅਤੇ ਨੇਕੀ ਨੂੰ ਦਰਸਾਵੇਗੀ। ਉਸਨੇ ਇੱਕ ਸਧਾਰਨ ਪੱਥਰ ਤੋਂ ਇੱਕ ਬੁੱਢੇ ਕਿਸਾਨ ਦੀ ਮੂਰਤੀ ਬਣਾਉਣੀ ਸ਼ੁਰੂ ਕਰ ਦਿੱਤੀ। ਉਸ ਕਿਸਾਨ ਦੇ ਚਿਹਰੇ ਤੇ ਸਾਰੀ ਜ਼ਿੰਦਗੀ ਦੀ ਮਿਹਨਤ ਦੀ ਸ਼ਿਕਨ ਨਜ਼ਰ ਆਉਂਦੀ ਸੀ, ਪਰ ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਅਤੇ ਸਕੂਨ ਸੀ। ਅਰਜੁਨ ਨੇ ਉਸ ਮੂਰਤੀ ਦਾ ਨਾਮ ਰੱਖਿਆ ਨੇਕ ਦਿਲ ਕਿਸਾਨ।
ਤੇ ਜਦੋਂ ਅਰਜੁਨ ਮੂਰਤੀ ਨੂੰ ਆਖਰੀ ਰੂਪ ਦੇ ਰਿਹਾ ਸੀ, ਤਾਂ ਅਚਾਨਕ ਹੀ ਉਸਦੇ ਕੋਲ ਇੱਕ ਸ਼ਾਨਦਾਰ ਰੱਥ ਆ ਕੇ ਰੁਕਿਆ। ਉਸ ਵਿੱਚੋਂ ਮਹਾਰਾਜਾ ਦਾ ਸਭ ਤੋਂ ਵੱਡਾ ਮੰਤਰੀ ਧਰਮਪਾਲ ਬਾਹਰ ਆਇਆ। ਮੰਤਰੀ ਧਰਮਪਾਲ ਆਪਣੀ ਦੌਲਤ ਲਈ ਪੂਰੇ ਹੀ ਰਾਜ ਦੇ ਵਿੱਚ ਬਦਨਾਮ ਸੀ। ਉਸਨੇ ਅਰਜੁਨ ਦੀ ਮੂਰਤੀ ਵੇਖੀ ਅਤੇ ਹੱਸਦੇ ਹੋਏ ਕਿਹਾ, "ਕੀ ਬਣਾ ਰਹੇ ਹੋ? ਇੱਕ ਬੁੱਢਾ ਕਿਸਾਨ? ਇਹ ਮੂਰਤੀ ਤੁਹਾਨੂੰ ਕੁਝ ਵੀ ਨਹੀਂ ਦੇਵੇਗੀ। ਮਹਾਰਾਜਾ ਤਾਂ ਸਿਰਫ ਸੋਨੇ ਅਤੇ ਹੀਰੇ ਦੀਆਂ ਵਸਤੂਆਂ ਪਸੰਦ ਕਰਦੇ ਹਨ। ਮੈਂ ਤੈਨੂੰ ਇੱਕ ਮੌਕਾ ਦਿੰਦਾ ਹਾਂ, ਤੂੰ ਇਸ ਬੁੱਢੇ ਕਿਸਾਨ ਦੀ ਮੂਰਤੀ ਨੂੰ ਛੱਡ ਦੇ। ਮੈਂ ਤੈਨੂੰ 5000 ਸੋਨੇ ਦੇ ਸਿੱਕੇ ਦਿੰਦਾ ਹਾਂ। ਤੂੰ ਮੇਰੇ ਲਈ ਇੱਕ ਅਜਿਹੀ ਮੂਰਤੀ ਬਣਾ ਜੋ ਮੇਰੇ ਲੋਭ ਅਤੇ ਹੰਕਾਰ ਨੂੰ ਦਰਸਾਵੇ, ਤੇ ਮੈਂ ਰਾਜੇ ਨੂੰ ਕਹਿ ਕੇ ਤੇਰੀ ਜਿੱਤ ਪੱਕੀ ਕਰ ਦੇਵਾਂਗਾ। ਤੇ ਇਹ ਸੁਣ ਕੇ ਅਰਜੁਨ ਇੱਕ ਪਲ ਦੇ ਲਈ ਹੈਰਾਨ ਰਹਿ ਗਿਆ। ਇਹ 5000 ਸਿੱਕੇ ਉਸਦੀ ਸਾਰੀ ਜ਼ਿੰਦਗੀ ਦੀ ਕਮਾਈ ਤੋਂ ਜ਼ਿਆਦਾ ਸੀ। ਉਹ ਆਪਣੀ ਗਰੀਬੀ, ਆਪਣੀ ਪਤਨੀ ਅਤੇ ਆਪਣੇ ਬੱਚਿਆਂ ਬਾਰੇ ਸੋਚਣ ਲੱਗਿਆ, ਪਰ ਫਿਰ ਅਚਾਨਕ ਹੀ ਉਸਨੂੰ ਆਪਣੇ ਕੰਮ ਉੱਤੇ ਧਿਆਨ ਆਇਆ। ਉਸਦੇ ਲਈ ਇਹ ਸਿਰਫ ਇੱਕ ਪੱਥਰ ਨਹੀਂ ਸੀ, ਉਸਦੇ ਦਿਲ ਦਾ ਇੱਕ ਹਿੱਸਾ ਸੀ। ਉਸਨੇ ਮੰਤਰੀ ਨੂੰ ਕਿਹਾ, "ਮਾਫ਼ ਕਰਨਾ ਮੰਤਰੀ ਜੀ, ਮੈਂ ਇਹ ਸੌਦਾ ਨਹੀਂ ਕਰ ਸਕਦਾ। ਮੇਰੀ ਕਲਾ ਸਿਰਫ ਮੇਰੇ ਢਿੱਡ ਲਈ ਨਹੀਂ ਹੈ, ਬਲਕਿ ਮੇਰੀ ਆਤਮਾ ਲਈ ਹੈ। ਮੈਂ ਆਪਣੀ ਕਲਾ ਨੂੰ ਲੋਭ ਅਤੇ ਹੰਕਾਰ ਲਈ ਨਹੀਂ ਵੇਚ ਸਕਦਾ।" ਤੇ ਇਹ ਸੁਣ ਕੇ ਮੰਤਰੀ ਧਰਮਪਾਲ ਗੁੱਸੇ ਦੇ ਵਿੱਚ ਬੋਲਿਆ, "ਤੂੰ ਨਹੀਂ ਜਾਣਦਾ ਤੂੰ ਕੀ ਗਵਾ ਰਿਹਾ ਹੈ, ਇੱਕ ਅਜਿਹਾ ਮੌਕਾ ਜੋ ਤੈਨੂੰ ਦੁਬਾਰਾ ਕਦੇ ਨਹੀਂ ਮਿਲੇਗਾ।" ਤੇ ਇਹ ਕਹਿ ਕੇ ਮੰਤਰੀ ਗੁੱਸੇ ਦੇ ਵਿੱਚ ਵਾਪਸ ਚਲਾ ਗਿਆ। ਅਰਜੁਨ ਨੂੰ ਇਸ ਗੱਲ ਦਾ ਬੁਰਾ ਤਾਂ ਲੱਗਿਆ, ਪਰ ਉਸਨੂੰ ਆਪਣੇ ਫੈਸਲੇ ਤੇ ਮਾਣ ਸੀ। ਉਹ ਫਿਰ ਤੋਂ ਆਪਣੀ ਮੂਰਤੀ ਤੇ ਕੰਮ ਕਰਨ ਲੱਗ ਜਾਂਦਾ। ਕੁਝ ਹੀ ਸਮੇਂ ਬਾਅਦ ਇੱਕ ਬੁੱਢਾ ਅਤੇ ਕਮਜ਼ੋਰ ਭਿਖਾਰੀ ਉੱਥੇ ਆਇਆ। ਉਸਦੇ ਕੱਪੜੇ ਪਾਟੇ ਹੋਏ ਸਨ ਅਤੇ ਚਿਹਰਾ ਵੀ ਪੀਲਾ ਪਿਆ ਜਾਪਦਾ ਸੀ। ਉਹ ਅਰਜੁਨ ਦੇ ਕੋਲ ਆਇਆ ਅਤੇ ਬੋਲਿਆ, "ਹੇ ਨੌਜਵਾਨ, ਕੀ ਤੂੰ ਮੈਨੂੰ ਥੋੜ੍ਹਾ ਜਿਹਾ ਪੱਥਰ ਦਾ ਟੁਕੜਾ ਦੇ ਦੇਵੇਂਗਾ? ਮੈਂ ਬਸ ਤੇਰੀ ਬਣਾਈ ਹੋਈ ਮੂਰਤੀ ਦੀ ਇੱਕ ਤਸਵੀਰ ਉਸ 'ਤੇ ਦੁਬਾਰਾ ਬਣਾਉਣਾ ਚਾਹੁੰਦਾ। ਅਰਜੁਨ ਨੇ ਉਸ ਭਿਖਾਰੀ ਦੇ ਵੱਲ ਵੇਖਿਆ ਅਤੇ ਉਸ ਨੂੰ ਉਸ ਭਿਖਾਰੀ ਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਸੱਚਾਈ ਅਤੇ ਸ਼ਾਂਤੀ ਨਜ਼ਰ ਆਈ। ਉਸਨੇ ਬਿਨਾਂ ਕੁਝ ਸੋਚੇ ਸਮਝੇ ਆਪਣੀ ਮੂਰਤੀ ਲਈ ਰੱਖੀ ਸਭ ਤੋਂ ਵਧੀਆ ਮਿੱਟੀ ਦਾ ਟੁਕੜਾ ਉਸ ਭਿਖਾਰੀ ਨੂੰ ਦੇ ਦਿੱਤਾ। ਉਸਨੇ ਕਿਹਾ, "ਇਹ ਸਿਰਫ਼ ਇੱਕ ਪੱਥਰ ਨਹੀਂ ਹੈ ਬਾਬਾ, ਇਹ ਇੱਕ ਨੇਕ-ਦਿਲ ਇਨਸਾਨ ਦੀ ਮਿਹਨਤ ਹੈ।" ਭਿਖਾਰੀ ਨੇ ਹੱਸਦੇ ਹੋਏ ਉਸ ਟੁਕੜੇ ਨੂੰ ਲਿਆ ਅਤੇ ਉੱਥੋਂ ਚਲਾ ਗਿਆ। ਤੇ ਇਮਤਿਹਾਨ ਦਾ ਦਿਨ ਆਇਆ। ਰਾਜੇ ਦੇ ਸਾਰੇ ਕਾਰੀਗਰ ਆਪਣੀਆਂ-ਆਪਣੀਆਂ ਮੂਰਤੀਆਂ ਲੈ ਕੇ ਰਾਜੇ ਦੇ ਸਾਹਮਣੇ ਪੇਸ਼ ਹੋਏ। ਕੋਈ ਸੋਨੇ ਦੀ ਮੂਰਤੀ ਲਿਆਇਆ ਸੀ, ਕੋਈ ਚਾਂਦੀ ਦੀ ਅਤੇ ਕੋਈ ਬੇਸ਼ਕੀਮਤੀ ਰਤਨਾਂ ਦੇ ਨਾਲ ਬਣੀ ਹੋਈ ਮੂਰਤੀ ਲੈ ਕੇ ਆਇਆ ਸੀ। ਮੰਤਰੀ ਨੇ ਵੀ ਇੱਕ ਬਹੁਤ ਵੱਡੀ ਅਤੇ ਸੋਨੇ ਦੀ ਮੂਰਤੀ ਬਣਾਈ ਸੀ, ਜੋ ਹੰਕਾਰ ਨਾਲ ਭਰੀ ਹੋਈ ਸੀ।
ਰਾਜੇ ਵਿਕਰਮ ਨੇ ਸਾਰੀਆਂ ਹੀ ਮੂਰਤੀਆਂ ਨੂੰ ਵੇਖਿਆ ਅਤੇ ਆਪਣੀਆਂ ਅੱਖਾਂ ਬੰਦ ਕਰਕੇ ਮੁਸਕਰਾਏ ਤੇ ਉਹ ਮੰਤਰੀ ਧਰਮਪਾਲ ਦੀ ਮੂਰਤੀ ਵੱਲ ਇਸ਼ਾਰਾ ਕਰਦੇ ਹੋਏ ਬੋਲੇ, ਇਹ ਮੂਰਤੀ ਸਭ ਤੋਂ ਸੁੰਦਰ ਅਤੇ ਕੀਮਤੀ ਹੈ। ਇਸ ਨੂੰ ਬਣਾਉਣ ਵਾਲਾ ਅੱਜ ਤੋਂ ਮੇਰਾ ਮੁੱਖ ਮੂਰਤੀਕਾਰ ਹੋਵੇਗਾ। ਤੇ ਉਦੋਂ ਹੀ ਭੀੜ ਵਿੱਚੋਂ ਉਹੀ ਬੁੱਢਾ ਭਿਖਾਰੀ ਬਾਹਰ ਆਇਆ। ਉਸਦੇ ਚਿਹਰੇ ਤੇ ਇੱਕ ਅਲੱਗ ਹੀ ਮੁਸਕਾਨ ਸੀ ਅਤੇ ਉਸਦੀਆਂ ਅੱਖਾਂ ਵੀ ਚਮਕ ਰਹੀਆਂ ਸਨ। ਉਹ ਰਾਜੇ ਦੇ ਸਾਹਮਣੇ ਆਇਆ ਅਤੇ ਬੋਲਿਆ, ਮਹਾਰਾਜ, ਤੁਸੀਂ ਗਲਤ ਫੈਸਲਾ ਕਰ ਰਹੇ ਹੋ। ਇਸ ਨੌਜਵਾਨ ਦੀ ਬਣਾਈ ਹੋਈ ਮੂਰਤੀ ਸਭ ਤੋਂ ਸੁੰਦਰ ਅਤੇ ਸਭ ਤੋਂ ਕੀਮਤੀ ਹੈ। ਰਾਜੇ ਨੇ ਗੁੱਸੇ ਨਾਲ ਕਿਹਾ, ਤੇਰੀ ਐਨੀ ਹਿੰਮਤ ਕਿਵੇਂ ਹੋਈ ਇੱਕ ਭਿਖਾਰੀ ਹੋ ਕੇ ਮੇਰੇ ਫੈਸਲੇ ਨੂੰ ਚੁਣੌਤੀ ਦੇਣ ਦੀ? ਇਹ ਸੁਣ ਕੇ ਭਿਖਾਰੀ ਹੱਸਦੇ ਹੋਏ ਬੋਲਿਆ, ਮੈਂ ਭਿਖਾਰੀ ਨਹੀਂ ਹਾਂ ਮਹਾਰਾਜ, ਮੈਂ ਸਮੇਂ ਅਤੇ ਮੌਤ ਦਾ ਫਰਿਸ਼ਤਾ ਹਾਂ। ਦੌਲਤ ਅਤੇ ਸੱਤਾ ਦੇ ਹੰਕਾਰ ਤੋਂ ਅੰਨ੍ਹੇ ਹੋ ਚੁੱਕੇ ਲੋਕਾਂ ਨੂੰ ਇਹ ਦਿਖਾਉਣ ਆਇਆ ਹਾਂ ਕਿ ਜੀਵਨ ਵਿੱਚ ਅਸਲੀ ਕੀਮਤ ਦੌਲਤ ਦੀ ਨਹੀਂ, ਬਲਕਿ ਨਿਆਂ ਦੀ ਹੁੰਦੀ ਹੈ। ਇਹ ਸੁਣ ਕੇ ਸਾਰੀ ਹੀ ਸਭਾ ਦੇ ਵਿੱਚ ਸੰਨਾਟਾ ਛਾ ਗਿਆ ਤੇ ਭਿਖਾਰੀ ਨੇ ਗੱਲ ਜਾਰੀ ਰੱਖਦੇ ਹੋਏ ਕਿਹਾ, ਮੈਂ ਮੰਤਰੀ ਧਰਮਪਾਲ ਨੂੰ ਦੌਲਤ ਦਾ ਲਾਲਚ ਦੇ ਕੇ ਅਤੇ ਅਰਜੁਨ ਨੂੰ ਗਰੀਬੀ ਦਾ ਦੁੱਖ ਦੇ ਕੇ ਉਹਨਾਂ ਦਾ ਇਮਤਿਹਾਨ ਲਿਆ ਹੈ। ਮੰਤਰੀ ਆਪਣੀ ਦੌਲਤ ਦੇ ਵਿੱਚ ਅੰਨ੍ਹਾ ਹੋ ਗਿਆ ਅਤੇ ਅਰਜੁਨ ਨੇ ਆਪਣੀ ਗਰੀਬੀ ਦੇ ਵਿੱਚ ਵੀ ਆਪਣੇ ਅੰਦਰ ਦੀ ਸੱਚਾਈ ਨੂੰ ਨਹੀਂ ਛੱਡਿਆ। ਇਹ ਦੁਨੀਆ ਦੀ ਦੌਲਤ ਅਤੇ ਸੱਤਾ ਸਿਰਫ ਇੱਥੇ ਹੀ ਰਹਿ ਜਾਵੇਗੀ, ਪਰ ਇੱਕ ਇਨਸਾਨ ਦੇ ਕਰਮ ਹੀ ਉਸਦੇ ਨਾਲ ਜਾਣਗੇ। ਇੱਕ ਰਾਜਾ ਹੋਵੇ ਜਾਂ ਇੱਕ ਭਿਖਾਰੀ, ਮੌਤ ਸਭ ਦੇ ਲਈ ਇੱਕ ਬਰਾਬਰ ਹੈ। ਨਾ ਇਹ ਦੌਲਤ ਵੇਖਦੀ ਹੈ ਅਤੇ ਨਾ ਹੀ ਗਰੀਬੀ। ਮੌਤ ਸਿਰਫ ਇਨਸਾਨ ਦੀ ਸੱਚਾਈ ਅਤੇ ਨੇਕੀ ਨੂੰ ਵੇਖਦੀ ਹੈ। ਇਹ ਸੁਣ ਕੇ ਰਾਜਾ ਵਿਕਰਮ ਦੀਆਂ ਅੱਖਾਂ ਖੁੱਲ੍ਹ ਗਈਆਂ। ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹਨਾਂ ਨੇ ਅਰਜੁਨ ਦੇ ਸਾਹਮਣੇ ਆਪਣੇ ਸਿਰ ਨੂੰ ਝੁਕਾ ਕੇ ਕਿਹਾ, ਹੇ ਨੇਕ ਦਿਲ ਮੂਰਤੀਕਾਰ, ਤੇਰੀ ਮੂਰਤੀ ਹੀ ਅਸਲੀ ਹੈ। ਅੱਜ ਤੋਂ ਤੂੰ ਮੇਰੇ ਰਾਜ ਦਾ ਮੁੱਖ ਕਾਰੀਗਰ ਹੈ ਅਤੇ ਮੈਂ ਤੈਨੂੰ ਆਪਣੀ ਪੂਰੀ ਦੌਲਤ ਦੇ ਦੇਵਾਂਗਾ। ਇਹ ਸੁਣ ਕੇ ਅਰਜੁਨ ਨੇ ਕਿਹਾ, ਮਹਾਰਾਜ, ਮੈਨੂੰ ਦੌਲਤ ਦੀ ਜ਼ਰੂਰਤ ਨਹੀਂ, ਮੈਨੂੰ ਸਿਰਫ ਮੇਰੀ ਕਲਾ ਦੇ ਲਈ ਨਿਆਂ ਚਾਹੀਦਾ ਹੈ। ਤੁਸੀਂ ਬਸ ਮੇਰੀ ਕਲਾ ਦਾ ਸਨਮਾਨ ਕਰੋ। ਰਾਜੇ ਨੇ ਅਰਜੁਨ ਦੀ ਗੱਲ ਮੰਨ ਲਈ ਅਤੇ ਉਸ ਨੂੰ ਆਪਣੇ ਸਭ ਤੋਂ ਖਾਸ ਦਰਬਾਰੀ ਦੇ ਰੂਪ ਵਿੱਚ ਰੱਖ ਲਿਆ। ਉਹ ਸਮਝ ਗਿਆ ਕਿ ਦੌਲਤ ਅਤੇ ਸੱਤਾ ਸਭ ਇੱਥੇ ਹੀ ਰਹਿ ਜਾਂਦੀ ਹੈ, ਪਰ ਇਨਸਾਨ ਦੀ ਨੇਕੀ ਅਤੇ ਨਿਆਂ ਉਸ ਦੀ ਪਹਿਚਾਣ ਹੁੰਦੀ ਹੈ। ਦੋਸਤੋ, ਇਹ ਯਾਦ ਰੱਖੋ ਕਿ ਜ਼ਿੰਦਗੀ ਅਸਥਾਈ ਹੈ, ਪਰ ਇਹ ਹਮੇਸ਼ਾ ਲਈ ਨਹੀਂ ਹੈ। ਮੌਤ ਸਭ ਦੇ ਲਈ ਇੱਕੋ ਜਿਹੀ ਹੁੰਦੀ ਆ, ਪਰ ਜਿਉਣ ਦਾ ਤਰੀਕਾ ਹੀ ਇਨਸਾਨ ਨੂੰ ਸਭ ਤੋਂ ਅਲੱਗ ਬਣਾਉਂਦਾ ਹੈ। ਤੇ ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਅਤੇ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰੋ ਅਤੇ ਚੈਨਲ ਨੂੰ Subscribe ਕਰਨਾ ਨਾ ਭੁੱਲਿਓ।